ਪਿਛਲੇ ਕੁਝ ਦਿਨਾਂ ਤੋਂ ਹਲਕਾ DERABASSI ਅੰਦਰ ਹੋ ਰਹੀ ਲਗਾਤਾਰ ਮਾਈਨਿੰਗ ਸੰਬੰਧੀ ਪ੍ਰਕਾਸ਼ਿਤ ਹੋਈਆਂ ਖਬਰਾਂ ਉਪਰੰਤ ਮਾਈਨਿੰਗ ਵਿਭਾਗ ਦੇ ਉੱਚ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਮਾਈਨਿੰਗ ਸੰਬੰਧੀ ਕਈ ਵੱਡੇ ਖੁਲਾਸੇ ਕੀਤੇ। ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਤੋਂ ਅਖਬਾਰਾਂ ਅਤੇ ਕੁਝ ਟੀਵੀ ਚੈਨਲਾਂ ਤੇ ਖਬਰਾਂ ਪ੍ਰਕਾਸ਼ਿਤ ਹੋ ਰਹੀਆਂ ਸਨ ਕਿ ਹਲਕਾ DERABASSI ਅੰਦਰ ਘੱਗਰ ਦਰਿਆ ਵਿਖੇ ਵੱਡੇ ਪੱਧਰ ਤੇ ਨਾਜਾਇਜ਼ ਮਾਈਨਿੰਗ ਹੋ ਰਹੀ ਹੈ, ਜਿਸ ਸੰਬੰਧੀ ਅੱਜ ExEN mining ਵਿਭਾਗ ਮੌਕੇ ਤੇ ਪਹੁੰਚੇ ਅਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਈ ਅਹਿਮ ਖੁਲਾਸੇ ਕੀਤੇ। ਆਓ ਸੁਣਾਉਂਦੇ ਹਾਂ ਕਿ ExEN mining ਵਿਭਾਗ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ।
ਇਹ ਗੱਲ ਨਹੀਂ ਬਣਨੀ ਹੈ, ਸਾਈਡ ਤੇ ਰਹੋ ਬਸ ਬਸ।
ਓਕੇ, ਡਨ।
ਹਾਂਜੀ।
ਸਰ, ਇਹ ਜਿਹੜਾ ਇੱਥੇ ਡੀਸਾਲਟਿੰਗ ਹੈ, ਕੋਈ ਕਹਿ ਰਿਹਾ ਨਜਾਇਜ਼ ਮਾਈਨਿੰਗ ਹੈ, ਕੀ ਮਸਲਾ ਹੈ ਸਾਰਾ?
ਇਹ ਮਸਲਾ ਇਹ ਹੈ ਜੀ, ਜਿੱਥੇ ਆਪਾਂ ਮੌਜੂਦਾ ਹੁਣ ਖੜੇ ਆ, ਇਹ ਬਨੂੜ ਵੀਅਰ ਆ ਜੀ, ਲੋਕਲ ਭਾਸ਼ਾ 'ਚ ਇਹਨੂੰ ਬਨੂੜ ਡੈਮ ਵੀ ਕਹਿ ਦਿੰਦੇ ਆ ਜੀ। ਇਹ ਘੱਗਰ ਦਰਿਆ ਦੇ ਉੱਤੇ ਬਣਾਇਆ ਗਿਆ ਜੀ। ਇਹਦੇ ਬਣਾਉਣ ਦਾ ਮਕਸਦ ਸੀਗਾ ਇੱਥੇ ਜਿਹੜਾ ਬਨੂੜ ਏਰੀਆ ਹੋਰ ਇੱਧਰਲਾ ਥੱਲੜੇ ਨਾਲ ਦੇ ਪਿੰਡਾਂ ਨੂੰ ਪਾਣੀ ਮੁਹੱਈਆ ਕਰਵਾਉਣਾ। ਜਿੱਥੇ ਆਪਾਂ ਖੜੇ ਆ, ਤੁਸੀਂ ਦੇਖ ਸਕਦੇ ਹੋ ਕਿ ਇਹ ਗੇਟ ਲੱਗੇ ਹੋਏ ਆ, ਇੱਕ ਡੈਮ ਦੀ ਸ਼ੇਪ ਆ ਜੀ, ਤੇ ਇਧਰੋਂ ਬਨੂੜ ਕਨਾਲ ਜਾਂਦੀ ਹੈ ਜੀ। ਤੇ ਪਿਛਲੇ ਕਈ ਸਾਲਾਂ 'ਚ ਲਗਾਤਾਰ ਦਰਿਆ ਘੱਗਰ 'ਚ ਪਾਣੀ ਆਉਣ ਨਾਲ ਤੇ ਪਿਛਲੀ ਵਾਰ ਜੋ ਜ਼ਿਆਦਾ ਹੜ੍ਹ ਆਇਆ, ਉਹਨਾਂ ਨਾਲ ਇਹ ਜਿੰਨਾ ਏਰੀਆ ਸੀਗਾ ਸਾਰਾ ਸਿਲਟ ਅਪ ਹੋ ਗਿਆ। ਮਿੱਟੀ ਭੱਸੀ ਨਾਲ ਹੋਰ ਪਿੱਛੋਂ ਜੋ ਆ ਰਿਹਾ ਵਾ, ਸਾਰਾ ਸਿਲਟ ਅਪ ਹੋਣ ਨਾਲ ਇਹਦੀ ਕਪੈਸਿਟੀ ਜ਼ੀਰੋ ਹੋ ਗਈ ਜੀ। ਤੇ ਇੱਕ ਇੱਥੇ ਭਰ ਇੰਨਾ ਜ਼ਿਆਦਾ ਗਿਆ ਤੇ ਪਿੱਛੇ ਡਾਫ ਲੱਗਣ ਨਾਲ ਲਾਸਟ ਈਅਰ 'ਚ ਦੋ ਹਜ਼ਾਰ ਤੇਈ ਦੇ ਹੜ੍ਹਾਂ ਦੌਰਾਨ ਇਸ ਜਗ੍ਹਾ ਕਰਕੇ ਪਿੱਛੇ ਬਹੁਤ ਭਾਰੀ ਨੁਕਸਾਨ ਹੋਇਆ, ਜੋ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਜੀ। ਤੇ ਉਸ ਤੋਂ ਬਾਅਦ ਇਸ ਵਾਰ ਅਸੀਂ ਪ੍ਰਪੋਜ਼ਲ ਬਣਾਈ ਕਿ ਇਹਨੂੰ ਸਾਫ਼ ਕਰਵਾਇਆ ਜਾ ਕੇ ਤਾਂ ਕਿ ਪਾਣੀ ਦੀ ਨਿਕਾਸੀ ਘੱਗਰ ਚੋਂ ਛੇਤੀ ਅਤੇ ਸਮੂਥਲੀ ਹੋ ਸਕੇ, ਜਿਸ ਦਾ ਕਿ ਅਸੀਂ ਇਸ ਵਾਰ ਆਪਣੇ ਲੰਘੀ ਫਰਵਰੀ ਮਾਰਚ ਟੈਂਡਰ ਲਗਾਇਆ ਗਿਆ ਅਤੇ ਸਫਲ ਬੋਲੀਕਾਰ ਹੋਏ ਨੇ ਦਸ਼ਮੇਸ਼ ਕੰਸਟਰਕਸ਼ਨ ਕੰਪਨੀ ਵਾਲੇ, ਜਿਨ੍ਹਾਂ ਨੇ ਕਿ ਸਵਾ ਪੰਜ ਰੁਪਈਏ ਪਰ ਫੁੱਟ ਦੇ ਹਿਸਾਬ ਨਾਲ ਪੇ ਕਰਨਾ ਵਾ ਅਤੇ ਉਹਨਾਂ ਨੂੰ ਹੀ ਅਸੀਂ ਕੰਮ ਇਹ ਅਲਾਟ ਕੀਤਾ ਵਾ।
ਸਰ, ਫਿਰ ਪਿੰਡ ਵਾਸੀਆਂ ਨੇ ਕਿਉਂ ਰੋਕਿਆ ਸੀ? ਕਿ ਉਹਨਾਂ ਨੂੰ ਲੱਗਦਾ ਸੀ ਜਿਵੇਂ ਪਹਿਲਾਂ ਨਜਾਇਜ਼ ਮਾਈਨਿੰਗ ਹੋ ਰਹੀ ਹੈ ਕਿ ਉਹੀ ਹੋ ਰਹੀ ਹੈ?
ਪਿੰਡ ਵਾਸੀਆਂ ਨੂੰ ਕੁਛ ਕੁ ਗਲਤਫਹਿਮੀ ਹੋ ਗਈ ਜਾਂ ਕਹਿ ਲਈਏ ਕੁਛ ਕੁ ਸ਼ਰਾਰਤੀ ਅਨਸਰ ਜਿਹੜੇ ਕਿ ਪਹਿਲਾਂ ਇਸ ਕੰਮ ਦੇ ਵਿੱਚ ਇਨਵੋਲਵ ਰਹੇ ਆ, ਉਹਨਾਂ ਵੱਲੋਂ ਇਹ ਭੜਕਾਇਆ ਜਾ ਰਿਹਾ ਕਿ ਬਿਲਕੁਲ ਨਜਾਇਜ਼ ਹੋ ਰਿਹਾ, ਜਦੋਂ ਕਿ ਹੁਣ ਸਾਰੇ ਆਪਾਂ ਖੜੇ ਆ, ਮੌਕੇ ਤੇ ਖੜੇ ਆ, ਅਸੀਂ ਤੁਹਾਨੂੰ ਦਿਖਾ ਸਕਦੇ ਆ ਵੀ ਸਾਰਾ ਸਿਲਟ ਅਪ ਹੋਇਆ ਪਿਆ ਤੇ ਇਹ ਬਿਲਕੁਲ ਲੀਗਲ ਮਾਈਨ ਆ। ਇੱਕ ਤਾਂ ਸਫਾਈ ਹੋਣ ਨਾਲ ਪਾਣੀ ਦੀ ਨਿਕਾਸੀ ਹੋਊਗੀ, ਨਹਿਰ ਚੱਲੂਗੀ ਅਤੇ ਜੋ ਤੇ ਤੀਜਾ ਸਰਕਾਰ ਨੂੰ ਕਰੋੜਾਂ ਰੁਪਈਏ ਦਾ ਮੁਨਾਫਾ ਇੱਥੋਂ ਹੋ ਰਿਹਾ।
ਐਕਸੀਅਨ ਸਾਹਿਬ, ਸ- ਸਵਾਲ ਇਹ ਆ, ਆਪਾਂ ਇਸ ਟਾਈਮ ਖੜੇ ਹਾਂ ਛੱਤ ਤੇ ਬਾਕਰਪੁਰ ਮੌਜੇ 'ਚ। ਦੋਸ਼ ਲਾਏ ਨੇ ਰਾਮਪੁਰ ਸੈਣੀਆਂ ਦੇ ਉਹਨਾਂ ਨੇ।
ਹਾਂਜੀ।
ਉਹ ਕਹਿੰਦੇ ਵੀ ਡੈਮ ਤੋਂ ਪਿੱਛੇ ਦੀ ਪਰਮਿਸ਼ਨ ਹੈਗੀ ਹੈ, ਡੈਮ ਤੋਂ ਅੱਗੇ ਜਿਹੜੀ ਪਰਮਿਸ਼ਨ ਹੈ ਉਹ ਨਜਾਇਜ਼ ਕੀਤੀ, ਉਹ ਬ- ਜਿਹੜੀ ਡੀਸਿਲਟਿੰਗ ਦੇ ਨਾਂ ਤੇ ਉਹ ਹੋ ਰਹੀ ਹੈ, ਉਹ ਨਜਾਇਜ਼ ਹੋ ਰਹੀ ਹੈ।
ਨਹੀਂ ਨਹੀਂ, ਜੋ ਹੋ ਰਿਹਾ ਕੰਮ ਉਹ ਜੋ ਕੰਮ ਹੋ ਰਿਹਾ ਉਹ ਜਿਹੜਾ ਮਨਜ਼ੂ ਮਨਜ਼ੂਰਸ਼ੁਦਾ ਰਕਬਾ ਉਹਦੇ ਵਿੱਚ ਹੀ ਹੋ ਰਿਹਾ।
ਡੈਮ ਤੋਂ ਅੱਗੇ ਪਰਮਿਸ਼ਨ ਹੈਗੀ ਹੈ ਜੀ?
ਜੇ ਕੋਈ ਉਸ ਤੋਂ ਬਾਹਰ ਕ- ਕੰਮ ਕਰੂਗਾ, ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਤੇ ਰਾਮਪੁਰਾ ਪਿੰਡ ਦਾ
ਐਕਸ਼ਨ ਸਾਹਿਬ, ਪਹਿਲੀ ਵਾਰੀ ਇਹ ਹੋਇਆ ਜਿਹੜਾ ਟੈਂਡਰ ਹੋਇਆ, ਪਹਿਲੀ ਵਾਰੀ ਹੋਇਆ ਜਾਂ ਪਹਿਲੇ ਵੀ ਹੋਇਆ ਸੀ?
ਨਹੀਂ, ਡੀਸਿਲਟਿੰਗ ਦਾ ਕੰਮ ਜਦੋਂ ਦਾ ਇਹ ਡੈਮ ਬਣਿਆ ਵਾ, ਉਸ ਤੋਂ ਬਾਅਦ ਪਹਿਲੀ ਵਾਰ ਹੀ ਇਹ ਕੰਮ ਕਰਵਾਇਆ ਜਾ ਰਿਹਾ ਵਾ।
ਜੀ।
ਐਕਸੀਅਨ ਸਾਹਿਬ, ਸਵਾਲ ਦੁਬਾਰਾ ਉਹੀ ਉੱਥੇ ਹੀ ਹੈ, ਰਾਮਪੁਰ ਪਿੰਡ ਦਾ ਜਿਹੜਾ ਰਕਬਾ ਹੈ ਉਹ ਅਲਾਟ ਹੈਗਾ ਦਸ਼ਮੇਸ਼ ਕੰਸਟਰਕਸ਼ਨ ਕੰਪਨੀ ਨੂੰ ਜਾਂ ਨਹੀਂ?
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਆਪਣਾ ਜਿਹੜਾ ਰਕਬਾ ਵਾ ਇਹਦੇ ਇਹਦੇ ਵਿੱਚ ਉਹ ਅਸੀਂ ਤੁਹਾਨੂੰ, ਜੇ ਤੁਸੀਂ ਚਾਹੋ ਅਸੀਂ ਤੁਹਾਨੂੰ ਕਾਪੀਆਂ ਹੀ ਪ੍ਰੋਵਾਈਡ ਕਰ ਦਿਆਂਗੇ ਕਿੰਨਾ ਰਕਬਾ ਹੈਗਾ ਜਿੱਥੇ ਆਪਾਂ ਖੜੇ ਆ।
ਅਸੀਂ ਤੁਹਾਨੂੰ ਫੋਨ ਕਰਦੇ ਹਾਂ, ਤੁਸੀਂ ਫੋਨ ਨਹੀਂ ਚੱਕਦੇ ਜੀ। ਐਸਡੀਓ ਨੂੰ ਫੋਨ ਕਰਦੇ ਹਾਂ, ਐਸਡੀਓ ਨਹੀਂ ਚੱਕਦਾ।
ਨਹੀਂ, ਦੇਖੋ ਜੀ, ਹੁਣ ਕੰਮ ਕੰਮ ਅਸੀਂ ਤਾਂ ਦਫ਼ਤਰ ਹੀ ਹੁੰਦੇ ਜੀ, ਹੁਣ ਅਸੀਂ ਇੱਥੇ ਇਕੱਠੇ ਹੋਏ ਹਾਂ ਜੀ, ਹੁਣ ਇਦੂ ਬਾਅਦ ਤਾਂ ਆਪਾਂ ਕੀ ਇਕੱਠੇ ਹੋਣਾ ਜੀ।
ਵਰਸ਼ਨ ਕਿਹਦਾ ਲਈਏ ਜੀ ਅਸੀਂ?
ਓਕੇ ਜੀ, ਓਕੇ।